ਸਤੀਸ਼ ਕੁਮਾਰ ਜੀ, ਭਰਿਆਲ ਦੇ ਰਹਿਣ ਵਾਲੇ ਜੀ। ਕਿ ਮੁਸ਼ਕਲ ਤਾਂ ਤੁਸੀਂ ਦੇਖੀ ਲਈ ਆ, ਬਾਕੀ ਠੀਕ ਹੈ, ਬਦ ਤੋਂ ਬਦਤਰ ਸਥਿਤੀ ਹੈ, ਪੁੱਛਣ ਵਾਲਾ ਕੋਈ ਨਹੀਂ। ਜਿਹੜੀ ਵੀ ਪੋਲੀਟੀਕਲ ਪਾਰਟੀ ਆਉਂਦੀ ਆ, ਉਹ ਸਿਰਫ ਵੋਟਾਂ ਦੇ ਟਾਈਮ ਆਉਂਦੀ ਹੈ ਤੇ ਬਸ ਬਣਾ ਵੋਟ ਲੈ ਕੇ ਫਿਰ ਚੱਲ ਜਾਂਦੀ ਹੈ। ਆਬਾਦੀ ਦੇ 7 ਪਿੰਡ ਨੇ, ਪਰ ਲੋਕੀ ਵਿਚਾਰੇ ਕੋਈ ਸੁਵਿਧਾ ਨਹੀਂ ਹੋਣ ਦੀ ਵਜ੍ਹਾ ਕਰਕੇ ਚੰਗੀ, ਉਹਦੇ ਕਰਕੇ ਲੋਕੀ ਛੱਡ ਛੁੱਡ ਗਏ ਦੇ ਨੇ, ਜਿਹਦੇ ਵਿੱਚ ਅਸੀਂ ਵੀ ਹਾਂ, ਅਸੀਂ ਵੀ ਨਹੀਂ ਇੱਥੇ ਰਹਿੰਦੇ, ਸਾਡੀ ਜ਼ਮੀਨ ਇੱਥੇ ਹੈ। 3 ਮਹੀਨੇ ਦਾ ਰਿਟਰਨ 'ਚ ਹੈ ਤੇ ਚੁਕਾਉਣਾ 4.5, 4, 4.5 ਮਹੀਨੇ ਆ। ਇਹ ਪੋਲੀਟੀਕਲ ਜਿਹੜਾ ਐਮਐਲਏ ਬਣੇ ਦਾ ਉਹਨੂੰ ਬਣਨ ਨਹੀਂ ਦੇਣਾ, ਜਿਹੜਾ ਨਹੀਂ ਬਣੇ ਦਾ ਉਹਨੇ ਕਹਿਣਾ ਬਣਾਓ ਬਸ। ਬਸ ਇਹ ਸਥਿਤੀ ਹੈ ਭਾਈ ਸਾਹਿਬ, ਪਰ ਆ ਰਹੇ ਸਾਡੀ ਫੋਟੋ ਇਹੋ ਹੀ ਰਹਿਣੀ ਹੈ। ਹੁਣ ਬੇੜੀ ਵਾਲਾ ਜਦੋਂ ਆਏਗਾ, ਉਹਦਾ ਇੱਛਾ ਹੋਏਗੀ ਤਾਂ ਆਏਗਾ, ਜਦੋਂ ਕਿ ਸਰਕਾਰੀ ਮਲਾਹ ਆ। ਲੋਕਾਂ ਨੇ ਪੈਸੇ ਇਕੱਠੇ ਕਰਕੇ 100-100 ਰੁਪਈਆ ਪਾ ਕੇ ਤੇ ਫੇਰ ਬੇੜੀ ਬਣਵਾਈ ਦੀ ਹੈ ਜੀ। ਲੋਕੀ ਕਹਿੰਦੇ ਵੀ ਸਰਕਾਰ ਨੇ, ਸਰਕਾਰ ਦੱਸੇ ਨਾ ਵੀ ਕਿਹੜਾ ਚੈੱਕ ਕੱਟਿਆ, ਕਿਹੜੇ ਚੈੱਕ ਤੇ ਸਾਨੂੰ ਬੇੜੀ ਮਿਲੀ ਹੈ। ਕੋਈ ਚੈੱਕ ਨਹੀਂ ਕੱਟਿਆ, ਕੋਈ ਪੈਸਾ ਨਹੀਂ। ਜੇ ਚੈੱਕ ਕੱਟਿਆ ਹੈਗਾ ਤਾਂ ਆਪਣੇ ਘਰ ਹੀ ਚੱਲ ਗਏ ਹੋਣਗੇ ਜਿਨ੍ਹਾਂ ਨੇ ਦੇਸ਼ ਨੂੰ ਲੁੱਟਣਾ।
ਸਰਵਾਈਵ ਕਰਦੇ ਨੇ?
ਬਹੁਤ ਮਾੜੀ ਸਥਿਤੀ ਹੈ ਜੀ, ਬਹੁਤ ਮਾੜੀ। ਇਸ ਵਿਸ਼ੇ ਤੇ ਜਾਈਏ ਤਾਂ ਬਹੁਤ ਮਾੜੀ ਸਥਿਤੀ ਹੈ। ਜੇ ਕਿਸੇ ਦੇ ਕਈ ਵਾਰੀ ਮਾੜਾ ਟਾਈਮ ਆ ਜਾਂਦਾ, ਸੱਪ ਸੁੱਪ ਲੜ ਜਾਂਦਾ ਤੇ ਉਹ ਉੱਥੇ ਹੀ ਰਾਮ ਨਾਮ ਸੱਤ ਹੋ ਜਾਂਦਾ ਉਹਦਾ। ਬਿਮਾਰ ਹੋ ਗਿਆ ਤੇ ਜੇ ਆਰਮੀ ਵਾਲੇ ਜਾਂ ਬੀਐਸਐਫ ਵਾਲੇ ਹੈਲਪ ਕਰ ਦੇਣ, ਫਿਰ ਉਹ ਪੂਰੀ ਕਰ ਦਿੰਦੇ ਆ ਕਈ ਵਾਰੀ। ਬਸ ਪੁਲ ਹਰ ਵਾਰੀ ਬਣਦਾ ਜੀ ਇਲੈਕਸ਼ਨ ਤੇ, ਚਾਹੇ ਵਿਧਾਨ ਸਭਾ ਦੇ ਹੋਣ ਚਾਹੇ ਲੋਕ ਸਭਾ ਦੇ ਹੋਣ। ਇੱਥੋਂ ਤੱਕ ਹੋ ਜਾਂਦਾ ਵੀ ਪੈਸੇ ਮਨਜ਼ੂਰ ਆ, ਪੰਜਾਬ ਸਰਕਾਰ ਦੇ ਖਾਤੇ 'ਚ ਪੈਸੇ ਆ ਗਏ ਦੇ ਆ। ਪਰ ਆਉਂਦੇ ਹੁੰਦੇ ਆ, ਕੰਮ ਕੁਮ ਕੋਈ ਨਹੀਂ ਲੱਗਾ। ਬੇੜੀ ਦਾ ਸਹਾਰਾ ਜੀ ਬਸ। ਇਹ ਹੁਣ 2 ਘੰਟੇ ਰਹੀਏ, 1 ਘੰਟਾ ਰਹੀਏ, 10 ਮਿੰਟਾਂ 'ਚ ਚੱਲ ਜਾਈਏ।
ਅਗਰ ਪਾਣੀ ਜੇ ਵੱਧ ਜਾਂਦਾ ਇੱਥੇ ਦਰਿਆ 'ਚ ਤੇ ਫਿਰ ਬੇੜੀ ਵੀ ਰੁਕ ਜਾਂਦੀ?
ਫਿਰ ਬੇੜੀ ਰੁਕ ਜਾਣੀ ਜੇ, ਦੱਸੋ ਫਿਰ ਕਿਹਨੇ ਬੈਠਣਾ ਬੇੜੀ 'ਚ?
ਫਿਰ ਕਿੱਦਾਂ ਰਹਿੰਦੇ ਜੀ?
ਫਿਰ ਆਰ ਵਾਲੇ ਆਰ, ਪਾਰ ਵਾਲੇ ਪਾਰ, ਕਿਸੇ ਨੇ ਨਹੀਂ ਪੁੱਛਣਾ। ਬਹੁਤ ਮਾੜੀ ਸਥਿਤੀ।
ਇਹ ਤੋਂ ਲਾਗਲੇ ਪਿੰਡਾਂ ਤੋਂ ਅਗਲੇ ਪਾਸੇ ਪਾਕਿਸਤਾਨ ਹੈ ਜੀ?
ਹਾਂਜੀ, ਪਾਕਿਸਤਾਨ ਹੈ ਜੀ।
ਜੀ, ਮੇਰਾ ਨਾਮ ਹੈ ਰਮਨ ਕੁਮਾਰ ਆ, ਮੇਰਾ ਪਿੰਡ ਭਰਿਆਲਾ। ਹਾਂਜੀ, ਦਰਿਆ ਤੋਂ ਪਾਰ ਰਹੀਦਾ। ਮੁਸ਼ਕਲ ਹੀ ਮੁਸ਼ਕਲ ਹੈ। ਪੁਲ ਚੁੱਕੇ ਤਕਰੀਬਨ 10 ਕੁ ਦਿਨ ਹੋ ਗਏ ਤੇ ਹੁਣ ਬੱਸਾਂ ਤਾਂ ਹੁਣ ਪੁਲ ਤਕਰੀਬਨ 4 ਮਹੀਨੇ ਚੁੱਕਿਆ ਰਹਿਣਾ, ਉਹਦੇ ਵਿੱਚ ਪਾਣੀ ਦਾ ਵੀ ਉਤਾਰ ਚੜਾਅ ਘੱਟ ਵੱਧ ਹੁੰਦਾ ਰਹਿਣਾ, ਤੇ ਕਈ ਵਾਰ ਤਾਂ 2-2 3-3 ਦਿਨ ਬੇੜੀ ਨਹੀਂ ਪੈਂਦੀ ਹੈਗੀ, ਪਾਣੀ ਦਾ ਓਵਰਫਲੋ ਰਹਿੰਦਾ ਮਤਲਬ, ਤੇ ਲੋਕੀ ਫਿਰ ਇੱਧਰ ਰਹਿੰਦੇ ਆ। ਕਈ ਵਾਰੀ ਪਿੰਡਾਂ ਦੇ ਵਿੱਚ ਹੀ ਪਾਣੀ ਆ ਜਾਂਦਾ ਤਾਂ ਬੜਾ ਮੁਸ਼ਕਲ ਹੁੰਦਾ, ਬੱਚੇ ਸਕੂਲ ਜਾ ਨਹੀਂ ਪਾਉਂਦੇ। ਸਕੂਲ 8ਵੀਂ ਤੱਕ ਸਕੂਲ ਆ ਸਰਕਾਰੀ, ਬਸ ਉਸ ਤੋਂ ਬਾਅਦ ਅੱਗੇ ਸਕੂਲ ਨਹੀਂ ਹੈਗਾ। ਹੁਣ ਕੋਈ ਬੱਚਾ ਜਾਏ ਤਾਂ ਹੁਣ ਝਮਕਰਾ ਲਾਗੇ ਪਿੰਡ ਪੈਂਦਾ ਤੇ ਸਕੂਲ ਹੈਗਾ ਪਲੱਸ 2 ਤੱਕ। ਹੁਣ ਕੋਈ ਬੱਚਾ ਜਾਂ ਗਰਲਸ ਜਾਂ ਬੋਆਏਜ਼ ਕਿੱਦਾਂ ਜਾਣਗੇ ਦਰਿਆ ਪਾਰ ਕਰਕੇ? ਉਹਨਾਂ ਦਾ ਬੜਾ ਮੁਸ਼ਕਿਲ ਆ, ਪੜ੍ਹਾਈ ਦੇ ਲੈਵਲ ਤੇ ਬਿਲਕੁਲ ਜ਼ੀਰੋ ਹੈ। ਐਮਰਜੈਂਸੀ ਪੈਣ ਤੇ ਕੋਈ ਮਤਲਬ ਇਸ 'ਤੇ ਨਹੀਂ ਹੈਗਾ। ਜੇ ਵੈਸੇ ਹੀ ਬੀਐਸਐਫ ਸਾਡੇ ਲਾਗੇ ਯੂਨਿਟ ਆ, ਜੇ ਉਹਦੇ ਥਰੂ ਕੋਈ ਟ੍ਰੀਟਮੈਂਟ ਹੋ ਜੇ ਤਾਂ ਉਹ ਹੋ ਜੇ, ਨਹੀਂ ਤੇ ਬੜਾ ਮੁਸ਼ਕਿਲ, ਨਹੀਂ ਆ ਪਾਰ ਆਉਂਦੇ ਨੇ। ਜ਼ਿੰਦਗੀ ਬੜੀ ਮੁਸ਼ਕਿਲ ਆ, ਤੁਹਾਡੇ ਸਾਹਮਣੇ ਹੀ ਆ। ਹੁਣ ਇੱਥੇ ਬੇੜੀ ਵਿੱਚ ਬੈਠੇ ਆ, ਹੁਣ ਇੱਥੇ 1 ਘੰਟਾ ਲੱਗ ਜੇ, 2 ਘੰਟੇ ਲੱਗ ਜੇ, ਕੋਈ ਪਤਾ ਨਹੀਂ ਹੈ। ਜਦੋਂ ਮਲਾਹ ਆਉਣਗੇ, ਬੇੜੀ ਚਲਾਉਣਗੇ, ਫਿਰ ਉੱਥੇ ਜਾਣਗੇ 2 ਘੰਟੇ, ਫਿਰ ਉੱਧਰੋਂ ਜਿਹੜੇ ਆਉਣ ਵਾਲੇ ਬੰਦੇ ਆ, ਉਹ ਵੀ ਵੇਟ ਕਰਨਗੇ, ਉਹ ਵੀ ਇੱਧਰ ਆਉਣਗੇ। ਸਰਕਾਰਾਂ ਵੱਲੋਂ ਤਾਂ ਸਾਨੂੰ ਵੀ 4-5 ਸਾਲ ਹੋ ਗਏ ਸੁਣਦੇ, ਪੁਲ ਬਣਨ ਵਾਲਾ ਸ਼ੁਰੂ ਹੋ ਗਿਆ ਜਾਂ ਇਹ ਤਾਂ ਮਤਲਬ ਵੀ ਸਰਕਾਰੀ ਸਰਵੇ ਲੱਗ ਗਿਆ ਜਾਂ ਕੁਛ ਵੀ ਲੱਗ ਗਿਆ, ਹਜੇ ਤੱਕ ਕੋਈ ਅਪਡੇਟ ਨਹੀਂ ਹੈਗਾ। ਹੁਣ ਹਵਾ 'ਚ ਗੱਲਾਂ ਚੱਲਦੀਆਂ ਪਈਆਂ, ਕੁਛ ਕਹਿ ਨਹੀਂ ਸਕਦੇ।
ਜਦੋਂ ਵੋਟ ਹੁੰਦੇ ਆ ਤਾਂ ਮਤਲਬ ਸਾਰੀਆਂ ਆਪਣੀਆਂ ਦਰ ਪਾਰਟੀਆਂ ਉੱਤੇ ਆ ਕੇ ਬੜਾ ਵਾਅਦੇ ਕਰਦੀਆਂ, ਅਸੀਂ ਪੁਲ ਬਣਾਵਾਂਗੇ, ਇਹ ਕਰਾਂਗੇ, ਉਹ ਕਰਾਂਗੇ। ਬਸ ਜਦੋਂ ਵੋਟ ਹੋ ਜਾਂਦਾ, ਉਸ ਤੋਂ ਬਾਅਦ ਕੋਈ ਦੁਬਾਰਾ ਨਹੀਂ ਹੁੰਦਾ। ਸਾਡੇ ਇੱਧਰ ਤਕਰੀਬਨ 7-8 ਪਿੰਡ ਆ, ਬੜੇ ਮੁਸ਼ਕਿਲ ਹਾਲਾਤਾਂ 'ਚ ਰਹਿਣ ਡਿਆ। ਉਹਨਾਂ ਦੀ ਇਹੀ ਕੁਝ ਜ਼ਮੀਨਾਂ, ਪੈਲੀਆਂ, ਕੁਝ ਕੋਈ ਰਾਸ਼ਨ ਪਾਣੀ, ਖਾਦ ਵਗੈਰਾ ਜਾਂ ਕੁਛ ਲੈਣਾ ਹੋਏ ਤਾਂ ਬੜਾ ਮੁਸ਼ਕਿਲ ਹੁੰਦਾ ਉਹਨਾਂ ਨੂੰ ਇੱਥੇ।
ਹੁਣ ਬੇੜੀ ਦਾ ਹੀ ਸਫ਼ਰ ਕਰਦੇ?
ਬਸ ਜੀ, ਹੁਣ ਬੇੜੀ ਦਾ ਸਫ਼ਰ ਆ, ਬੇੜੀ ਜਾਏਗੀ ਤਾਂ ਪਾਰ ਜਾਵਾਂਗੇ, ਨਹੀਂ ਤਾਂ ਫਿਰ ਨਹੀਂ। ਕਿੱਧਰ ਵੱਜ ਜਾਂਦਾ ਤਾਂ ਬੇੜੀ ਬੰਦ ਹੋ ਸਕਦੀ, ਹੋ ਤਾਂ ਦੋ ਦੋ ਦਿਨ ਬੇੜੀ ਬੰਦ ਹੀ ਰਹੇ। ਜਿਹੜਾ ਪਾਰ ਰੁਕ ਗਿਆ ਉਹ ਪਾਰ ਹੀ ਰੁਕ ਗਿਆ, ਜਿਹੜਾ ਇੱਧਰ ਉੱਧਰ ਹੀ।
ਫਿਰ ਉੱਦਾਂ ਤੇ।